ਗੋਇੰਦਵਾਲ ਦੇ ਇੱਕ ਨਸ਼ਾ ਛੁਡਾਊ ਕੇਂਦਰ 'ਚ ਇਲਾਜ ਕਰਵਾ ਰਹੇ ਸਰਪੰਚ ਦੀ ਮੌਤ ਤੋਂ ਬਾਅਦ ਹੜਕੰਪ ਮਚ ਗਿਆ। ਸੁਲਤਾਨਪੁਰ ਲੋਧੀ ਦੇ ਪਿੰਡ ਕਬੀਰਪੁਰ ਦੇ ਸਰਪੰਚ ਜਸਵੀਰ ਸਿੰਘ ਦੀ ਅਚਾਨਕ ਮੌਤ ਤੋਂ ਬਾਅਦ ਉਸ ਦੇ ਪਰਿਵਾਰ ਨੇ ਇਲਜ਼ਾਮ ਲਾਇਆ ਕਿ ਉਸ ਨਾਲ ਕੇਂਦਰ ਚਲਾਉਣ ਵਾਲੇ ਲੋਕਾਂ ਨੇ ਕੁੱਟਮਾਰ ਕੀਤੀ ਹੈ। ਦਰਅਸਲ ਸਰਪੰਚ ਜਸਵੀਰ ਸਿੰਘ ਬਹੁਤ ਜ਼ਿਆਦਾ ਸ਼ਰਾਬ ਪੀਣ ਦਾ ਆਦੀ ਸੀ। ਪਰਿਵਾਰ ਨੇ ਗੋਇੰਦਵਾਲ 'ਚ ਧਾਰਮਿਕ ਸੰਸਥਾ ਵੱਲੋਂ ਚਲਾਏ ਜਾ ਰਹੇ ਨਸ਼ਾ ਛੁਡਾਊ ਕੇਂਦਰ 'ਚ ਚਾਰ ਪੰਜ ਦਿਨ ਪਹਿਲਾਂ ਉਸ ਨੂੰ ਦਾਖਲ ਕਰਵਾਇਆ। ਪਰਿਵਾਰ ਨੂੰ ਕੇਂਦਰ ਤੋਂ ਫੋਨ ਆਇਆ ਕਿ ਜਸਵੀਰ ਸਿੰਘ ਦੀ ਹਾਲਤ ਠੀਕ ਨਹੀਂ ਹੈ, ਇਸ ਲਈ ਤਰਨਤਾਰਨ ਸਿਵਲ ਹਸਪਤਾਲ ਪਹੁੰਚੋ। ਜਦੋਂ ਪਰਿਵਾਰ ਹਸਪਤਾਲ ਪਹੁੰਚਿਆ ਤਾਂ ਪਤਾ ਲੱਗਿਆ ਕਿ ਜਸਵੀਰ ਸਿੰਘ ਦੀ ਮੌਤ ਹੋ ਗਈ ਹੈ। ਪਰਿਵਾਰ ਦਾ ਕਹਿਣਾ ਕਿ ਡਾਕਟਰਾਂ ਮੁਤਾਬਕ ਮੌਤ ਹੋਣ ਦੇ ਕਈ ਘੰਟੇ ਬਾਅਦ ਹਸਪਤਾਲ ਲਿਆਂਦਾ ਗਿਆ। ਕੇਂਦਰ ਦੇ ਪ੍ਰਬੰਧਕਾਂ ਮੁਤਾਬਕ ਜਸਵੀਰ ਦੀ ਮੌਤ ਰਸਤੇ 'ਚ ਹੋਈ।
ਸਾਨੂੰ ਦੱਸਿਆ ਨਹੀਂ ਉਹਨਾਂ ਨੇ। ਲਾਸ਼ ਨੂੰ ਲਿਜਾ ਕੇ ਸਿਵਲ ਹਸਪਤਾਲ ਤਰਨਤਾਰਨ ਉੱਥੇ ਉਹਨਾਂ ਨੇ ਬੋਡੀ ਟਾਰਚ ਰਖਾ ਦਿੱਤਾ। ਅਤੇ ਅਸੀਂ ਬਾਅਦ 'ਚ ਉਹ ਤੋਂ ਬਾਅਦ 'ਚ ਜਿਹੜੀ ਕਾਰਵਾਈ ਹੋਈ, ਉਹਨਾਂ ਨੇ ਉਹਦੇ ਵਿੱਚ ਸਾਨੂੰ ਡਾਕਟਰਾਂ ਨੇ ਦੱਸਿਆ ਵਾ, ਲਿਖਿਆ ਵੀ ਹੋਇਆ ਉਹਨਾਂ ਨੇ ਵੀ ਤੁਹਾਡੇ ਬੰਦੇ ਦੀ ਲਾ ਜਿਹੜੀ ਡੈਥ ਹੋਈ ਆ, ਇਹ ਅੱਜ ਹੁਣ ਤੋਂ ਤਕਰੀਬਨ ਛੇ ਸੱਤ ਘੰਟੇ ਪਹਿਲਾਂ ਹੋਈ ਆ। ਅਤੇ ਉਹਨਾਂ ਨੇ ਸਾਨੂੰ ਦੱਸਿਆ ਉਸ ਤੋਂ ਸੱਤ ਛੇ ਸੱਤ ਘੰਟੇ ਬਾਅਦ ਦੱਸਿਆ ਸਾਨੂੰ ਤੁਹਾਡੇ ਬੰਦੇ ਦੀ ਡੈਥ ਹੋ ਗਈ ਆ, ਜਦ ਕਿ ਇਹ ਬੰਦਾ ਗੋਇੰਦਵਾਲ ਸਾਹਿਬ ਇੱਥੇ ਐਡਮਿਟ ਕਰਵਾਇਆ ਸੀਗਾ।
ਜਿਹੜਾ ਉਹਨਾਂ ਦੇ ਨਾਲ ਇੱਕ ਹੋਰ ਬੰਦਾ ਗਿਆ ਸੀ, ਜਿਹੜਾ ਕਿ ਉੱਥੇ ਦਾਖਲ ਸੀ। ਜਿੱਦਾਂ ਇਹ ਸਾਡਾ ਬੰਦਾ ਦਾਖਲ ਹੈ, ਉੱਦਾਂ ਹੀ ਉਹ ਦਾਖਲ ਸੀ। ਉਹ ਕਹਿੰਦਾ ਵੀ ਉੱਥੇ ਬਹੁਤ ਬੁਰਾ ਹਾਲ ਹੈ, ਜੁੱਤੀਆਂ 'ਚ ਪਾਣੀ ਪਿਆਉਂਦੇ ਆ, ਬਹੁਤ ਕੁੱਟਮਾਰ ਕਰਦੇ ਆ। ਇਹ ਬੰਦੇ ਨੂੰ ਗੋਲੀਆਂ ਵੀ ਨਹੀਂ ਦਿੱਤੀਆਂ, ਜੇ ਗੋਲੀ ਦਿੰਦੇ ਸੀ ਤੇ ਇਹਨਾਂ ਇਹਨੂੰ ਇਹਨੂੰ ਲੰਮਾ ਪਾ ਕੇ ਕੁੱਟਮਾਰ ਕਰਕੇ ਦਿੰਦੇ ਸੀ। ਕੁਦਰਤੀ ਮੌਤ ਨਹੀਂ ਹੋ ਸਕਦੀ, ਕੁਦਰਤੀ ਮੌਤ ਨਹੀਂ ਹੈ, ਕਿਉਂਕਿ ਉੱਥੇ ਕੋਈ ਵੀ ਪ੍ਰਬੰਧ ਨਹੀਂ, ਕੋਈ ਡਾਕਟਰੀ ਪ੍ਰਬੰਧ ਨਹੀਂ ਹੈਗਾ, ਕੋਈ ਉੱਥੇ ਪੱਖਾ ਨਹੀਂ ਹੈਗਾ, ਕੋਈ ਕੁਛ ਵੀ ਉੱਥੇ ਕੋਈ ਫੈਸਿਲਿਟੀ ਹੈ ਹੀ ਨਹੀਂ ਹੈਗੀ।
ਦੂਜੇ ਪਾਸੇ ਕੇਂਦਰ ਚਲਾਉਣ ਵਾਲੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਜਸਵੀਰ ਦੀ ਹਾਲਤ ਬੇਹੱਦ ਖਰਾਬ ਹੋ ਗਈ ਸੀ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਂਦਾ ਗਿਆ। ਪ੍ਰਬੰਧਕਾਂ ਮੁਤਾਬਕ ਜੇਕਰ ਉਹਨਾਂ ਦੀ ਗਲਤੀ ਸਾਬਤ ਹੁੰਦੀ ਹੈ ਤਾਂ ਉਹ ਸਜ਼ਾ ਭੁਗਤਣ ਲਈ ਤਿਆਰ ਨੇ।
ਤੇ ਇਹ ਸਾਡੇ ਤੋਂ ਜਸਵੀਰ ਸਿੰਘ ਆਇਆ ਸੀ ਇਲਾਜ ਵਾਸਤੇ, ਜਿਹੜਾ ਕਿ ਇਹਦੇ ਪਰਿਵਾਰ ਵਾਲਿਆਂ ਨੇ ਸਾਡੇ ਤੋਂ ਬਹੁਤ ਵੱਡਾ ਓਹਲਾ ਰੱਖਿਆ, ਜੋ ਕਿ ਉਹ ਬੰਦੇ ਨੂੰ ਕੈਂਸਰ ਸੀਗੀ, ਉਹਦੀ ਸ਼ੂਗਰ ਹਾਈ ਸੀਗੀ। ਇਹਨਾਂ ਨੇ ਸਾਨੂੰ ਇੱਦਾਂ ਦੀ ਕੋਈ ਗੱਲ ਨਹੀਂ ਦੱਸੀ। ਤੇ ਜਦੋਂ ਉਹ ਬੰਦਾ ਇੱਥੇ ਚਾਰ ਪੰਜ ਦਿਨ ਰਹਿਣ ਤੋਂ ਬਾਅਦ ਸਾਡੇ ਤੋਂ ਢਿੱਲਾ ਹੋਇਆ ਔਰ ਬੁਖਾਰ ਹੋਇਆ, ਅਸੀਂ ਉਹ ਉਹਨੂੰ ਜੋ ਵੀ ਉਹਦਾ ਮੈਡੀਕਲ ਇਲਾਜ ਕਰਨਾ ਸੀ ਅਸੀਂ ਕੀਤਾ। ਪਰ ਜਦੋਂ ਉਹ ਬੰਦਾ ਸਾਡੇ ਤੋਂ, ਅਸੀਂ ਡਾਕਟਰ ਸਾਹਿਬ ਨੂੰ ਵੀ ਦਿਖਾਇਆ, ਉਹ ਬੰਦਾ ਬੁਖਾਰ ਇੰਨਾ ਕੁ ਹੋਇਆ ਸੀਗਾ ਕਿ ਅਸੀਂ ਉਹ ਉਹਨੂੰ ਲੈ ਕੇ ਹੋਸਪਿਟਲ ਗਏ ਅਤੇ ਪਰਿਵਾਰ ਨੂੰ ਫੋਨ ਕੀਤਾ ਸੀ ਕਿ ਇਹ ਤੁਹਾਡਾ ਬੰਦਾ ਸੀਰੀਅਸ, ਸਾਨੂੰ ਹੋਸਪਿਟਲ ਲੈ ਕੇ ਜਾ ਰਹੇ ਹਾਂ। ਹੋਸਪਿਟਲ ਲੈ ਜਾ ਲੈ ਕੇ ਜਾਂਦੇ ਪਏ, ਉਹ ਡਾਕਟਰ ਨੇ ਉਹਨੂੰ ਜਾਂਦਿਆਂ ਮੇਰੇ ਤੋਂ ਕਹਿ ਦਿੱਤਾ ਕਿ ਬੰਦੇ ਦੀ ਡੈਥ ਹੋ ਗਈ ਆ। ਠੀਕ ਆ, ਮੈਂ ਡਾਕਟਰ ਸਾਹਿਬ ਨੂੰ ਕਿਹਾ ਕਿ ਅਸੀਂ ਇਹ ਬੰਦੇ ਦਾ ਪੋਸਟਮਾਰਟਮ ਕਰਵਾਉਣਾ ਆ। ਡਾਕਟਰ ਸਾਹਿਬ ਨੂੰ ਪੋਸਟਮਾਰਟਮ ਦਾ ਕਿਹਾ ਕਿ ਮੈਂ ਥਾਣੇ ਵਿੱਚ ਉਹਦੀ ਬਕਾਇਦਾ ਰਿਪੋਰਟ ਲਿਖਾਈ ਜਾ ਕੇ ਸਾਡੇ ਕੋਲ ਬੰਦਾ ਇੱਦਾਂ ਇਹਦੀ ਡੈਥ ਹੋ ਗਈ ਇੱਥੇ ਆ ਕੇ। ਅਤੇ ਉਹ ਉਹਦੇ ਪਰਿਵਾਰਕ ਮੈਂਬਰ ਜਦੋਂ ਉੱਥੇ ਪਹੁੰਚੇ ਹੋਸਪਿਟਲ, ਉਹ ਕਹਿੰਦੇ ਪੋਸਟਮਾਰਟਮ ਨਹੀਂ ਕਰਵਾਉਣਾ। ਅਤੇ ਅੱਜ ਉਹ ਉੱਥੋਂ ਸਾਡੇ ਬਾਵਜੂਦ ਵਾਰ-ਵਾਰ ਕਹਿਣ 'ਤੇ ਪੋਸਟਮਾਰਟਮ ਕਰਾਉਣ 'ਤੇ ਉਹਨਾਂ ਨੇ ਨਹੀਂ ਕਰਵਾਇਆ। ਅਤੇ ਅੱਜ ਉਹ ਸਾਨੂੰ ਫੋਨ ਲਾ ਕੇ ਉਹਦੇ ਕੋਈ ਰਿਸ਼ਤੇਦਾਰ ਸਾਨੂੰ ਬਲੈਕਮੇਲ ਕਰ ਰਹੇ ਆ ਕਿ ਸਾਨੂੰ ਪੰਦਰਾਂ ਲੱਖ ਰੁਪਇਆ ਦਿਓ, ਨਹੀਂ ਤੁਹਾਡੇ 'ਤੇ ਅਸੀਂ ਕਾਰਵਾਈ ਕਰਾਂਗੇ। ਅਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਉਹ ਬੰਦੇ ਦਾ ਪੋਸਟਮਾਰਟਮ ਹੋਵੇ ਅਤੇ ਜੋ ਵੀ ਕਾਰਵਾਈ, ਜੇ ਸਾਡੇ 'ਤੇ ਕੋਈ ਇੱਦਾਂ ਦੀ ਗੱਲ ਆਊਗੀ, ਅਸੀਂ ਉਹਨਾਂ ਕੁੱਟਮਾਰ ਜਾਂ ਕੁਛ ਵੀ ਕੀਤਾ ਹੋਊਗਾ, ਅਸੀਂ ਜੋ ਵੀ ਸਾਡੀ ਸਜ਼ਾ ਹੋਊਗੀ ਭੁਗਤਣ ਨੂੰ ਤਿਆਰ ਹਾਂ।
ਪੁਲਿਸ ਕੋਲੇ ਹੁਣ ਤੱਕ ਕੋਈ ਕੰਪਲੇਂਟ ਨਹੀਂ ਆਈ। ਜਦੋਂ ਵੀ ਕੰਪਲੇਂਟ ਪੁਲਿਸ ਸਟੇਸ਼ਨ ਆਈ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।